ਉਹ ਜਿਹੜਾ ਤੁਸੀਂ ਦੇਖ ਸਕਦੇ ਹੋ ਜਿਹੜਾ ਕਾਰਗੁਜ਼ਾਰੀ ਵੱਲੋਂ ਟੀਮਾਂ ਵੱਲੋਂ ਜਿਹੜਾ ਇੱਥੇ ਜਿਹੜਾ ਜਿਹੜੇ ਇਹ ਰੋ- ਜਿਹੜੇ ਬਾਹਰ ਗੱਡੀਆਂ, ਜਿਹੜੇ ਦੁਕਾਨਾਂ ਦੇ ਬਾਹਰ ਜਿਹੜਾ ਉਹਨਾਂ ਦੇ ਜਿਹੜੇ ਬਾਈਕਰ ਵਗੈਰਾ ਜਿਹੜਾ ਉਹਨਾਂ ਦਾ ਸਮਾਨ ਪਿਆ ਹੈ, ਉਹਨਾਂ ਨੂੰ ਜਿਹੜਾ ਵਾਰਨਿੰਗ ਵੀ ਦਿੱਤੀ ਜਾ ਰਹੀ ਹੈ। ਵੱਡੀ ਕਾਰਵਾਈ ਦੇਖ ਸਕਦੇ ਹੋ ਜਿਹੜੀਆਂ ਤੁਸੀਂ ਇੱਥੇ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਹੈ ਨਾ? ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ
ਆ ਜਾਓ, ਆ ਜਾਓ, ਕੋਈ ਗੱਲ ਨਹੀਂ।
ਵੱਡੀ ਕਾਰਵਾਈ ਦੇਖਣ ਨੂੰ ਜਿਹੜੀ ਮਿਲ ਰਹੀ, ਜਿਹੜੀ ਕਾਰਪੋਰੇਸ਼ਨ ਵੱਲੋਂ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਮੌਕੇ ਤੇ ਜਿਹੜੇ ਕਾਫੀ ਜਿਹੜੇ ਆਫੀਸਰ ਸਮਾਨ ਜਿਹੜੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਵੱਡੀ ਕਾਰਵਾਈ ਜਿਹੜੀਆਂ ਦੇਖ ਸਕਦੇ ਹੋ ਜਿਹੜੀਆਂ ਜਿਹੜੇ ਦੁਕਾਨਾਂ ਦੇ ਬਾਹਰ ਜਿਹੜਾ ਸਮਾਨ ਜਿਹੜਾ ਪਿਆ ਵਾ ਤੇ ਵੱਡੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਉਹਨਾਂ ਦੇ ਉੱਤੇ, ਜਿਹੜੇ ਜਿਹੜੀ ਦੁਕਾਨਾਂ ਵੱਲੋਂ ਉਹਨੂੰ ਜਿਹੜਾ ਦੁਕਾਨਦਾਰਾਂ ਨੂੰ ਵੀ ਜਿਹੜੀ ਹਦਾਇਤਾਂ ਦਿੱਤੀਆਂ ਜਾ ਰਹੀਆਂ ਜਿਹੜਾ
ਵਿੱਚ ਵਿੱਚ ਆਇਆ ਨਾ।
ਇਹ ਬਈ ਕਰਦਾ ਪਿਆ ਯਾਰ, ਪੇੜ ਮਾਰਦੇ ਵੱਟ ਗਏ ਯਾਰ।
ਦੇਖਦੇ ਹੋਏ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ।
ਆਇਓ ਉਧਰ, ਆਇਓ ਉਧਰ। ਤੁਸੀਂ ਦੇਖ ਸਕਦੇ ਹੋ ਜਿਹੜੇ ਦੁਕਾਨਦਾਰਾਂ ਨੂੰ ਵੀ ਜਿਹੜਾ ਕਿਹਾ ਜਾ ਰਿਹਾ, ਜਿਹੜਾ ਦੁਕਾਨਦਾਰਾਂ ਦੇ ਬਾਹਰ ਜਿਹੜੇ ਬਾਈਕਲ ਵਗੈਰਾ ਪਏ ਹੋਏ ਆ, ਵੱਡੀ ਕਾਰਵਾਈ ਦੇਖਣ ਨੂੰ ਜਿਹੜੀ ਮਿਲਦੀ ਨਜ਼ਰ ਆ ਰਹੀ ਹੈ। ਜਿਹੜੇ ਤੁਹਾਡੇ ਅੱਗੇ ਚੱਲ ਜਾ।
ਹੁਣ ਆਪਾਂ ਨਾ ਜਿਹੜੇ ਹੁਣ ਅੱਗੇ ਤੋਂ ਬਾਅਦ ਚ ਸਾਡਾ, ਮੇਰੀ ਬੇਨਤੀ ਸੁਣ ਲਓ, ਅੱਗੇ ਤੋਂ ਬਾਅਦ ਜਿੰਨੇ ਅਸੀਂ ਚੁੱਕਣ ਨਹੀਂ ਦੇਣੇ। ਆਹ ਜਿਸ ਤਰ੍ਹਾਂ ਖਲੋਤੇ ਨਾ, ਫੇਰ ਨਹੀਂ ਚੁੱਕਣ ਦੇਣੇ। ਇਹ ਨਾ ਹੋਵੇ ਹੋਣੀ ਚਾਹੀਦੀ ਹੈ, ਇਸ ਕਰਕੇ ਇਹਨੂੰ ਚੁੱਕ ਕੇ ਪਿੱਛੇ ਰੱਖੋ।
ਟੀਮ ਕਰਾ ਲਿਆ, ਟੀਮ ਕਰਾ ਲਿਆ ਯਾਰ।
ਇਹਨੂੰ ਪਲੀਜ਼, ਮੈਂ ਹੁਣ ਤੁਹਾਡੀ ਜ਼ਿੰਮੇਵਾਰੀ ਉੱਥੋਂ ਤੱਕ ਜਿੱਥੋਂ ਤੱਕ ਵੀ ਹੈਗੀ ਆ ਤੁਹਾਡੀ ਦੋਵਾਂ ਦੀ ਜ਼ਿੰਮੇਵਾਰੀ, ਮੈਂ ਦੁਬਾਰਾ ਨਹੀਂ ਕਹਿਣਾ। ਕੱਲ ਮੈਂ ਮੈਂ ਖਾਊਂਗਾ ਫੇਰ ਫੇਰ ਨਹੀਂ
ਕੀ ਜਿਹੜਾ
ਰਹਿਣੀ ਚਾਹੀਦੀ ਸਾਰੇ।
ਬਾਈਟ ਕਰ ਲਈਏ,
ਤਸਵੀਰਾਂ ਇਸ ਵੇਲੇ ਦੀਆਂ।
ਬਾਈਟ ਕਰ ਲਈਏ ਯਾਰ।
ਸਕੂਟਰ, ਮੋਟਰਸਾਈਕਲ, ਗੱਡੀ, ਰੇਹੜੀ ਫੜੀ ਨਹੀਂ ਲੱਗੂਗੀ। ਜੇ ਕਿਸੇ ਨੇ ਲਾਈਆਂ ਤਾਂ ਇਹਨਾਂ ਨੂੰ ਆਪਣੇ ਘ- ਦੁਕਾਨਾਂ ਦੇ ਕੋਲ ਕਰੋ ਇਹਨਾਂ ਨੂੰ, ਨਹੀਂ ਤਾਂ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਹੋਊਗੀ ਇਹਨਾਂ ਤੇ। ਇਹਨਾਂ ਨੇ ਐਕਟਿਵਾ, ਸਕੂਟਰ, ਮੋਟਰਸਾਈਕਲ, ਗੱਡੀਆਂ, ਰੇਹੜੀਆਂ ਖੜੀਆਂ ਰੋਡ ਦੇ ਉੱਪਰ ਲਾਈਆਂ ਹੋਈਆਂ। ਸ਼੍ਰੀਮਾਨ ਜੀ, ਇਹਨਾਂ ਨੂੰ ਚੱਕ ਕੇ ਤੇ ਆਪਣੀਆਂ ਦੁਕਾਨਾਂ ਦੇ ਕੋਲ ਕਰੋ ਜੀ ਇਹਨਾਂ ਨੂੰ।
ਦੇਖ ਸਕਦੇ ਹੋ ਜਿਹੜਾ ਅ, ਬਾਹਰ ਜਿਹੜਾ ਰੋਡ ਦੇ ਉੱਤੇ ਜਿਹੜੀ ਗੱਡੀ ਵੀ ਲੱਗੀ, ਉੱਤੇ ਜਿਹੜਾ ਪ੍ਰੈਸ ਦਾ ਸਟਿੱਕਰ ਲੱਗਾ ਹੋਇਆ, ਉਹਨਾਂ ਨੂੰ ਜਿਹੜਾ ਖੁਦ ਹੀ ਜਿਹੜਾ ਉਹਨਾਂ ਨੂੰ ਕਿਹਾ ਵੀ ਜਾ ਰਿਹਾ, ਵਾਰਨਿੰਗ ਵੀ ਦਿੱਤੀ ਜਾ ਰਹੀ ਹੈ ਕਿ ਜਿਹੜਾ ਤੁਹਾਡਾ ਇੱਥੇ ਗੱਡੀ ਜਿਹੜੀ ਆਪਣੀ ਗੱਡੀ ਜਿਹੜੀ ਤੁਸੀਂ ਪਤਾ ਨਹੀਂ ਉੱਥੇ ਗਈ ਆ ਟਾਈਮ ਜਿਹੜਾ ਤੁਸੀਂ
ਇਹਨਾਂ ਨੂੰ ਮੋਟਰਸਾਈਕਲਾਂ ਨੂੰ, ਐਕਟਿਵਾ ਨੂੰ ਆਪਣੇ ਦੁਕਾਨਾਂ ਦੇ ਕੋਲ ਕਰੋ ਇਹਨਾਂ ਨੂੰ ਤੇ ਰੋਡ ਬਿਲਕੁਲ ਖਾਲੀ ਕਰੋ।
ਇੱਧਰ ਅਜੇ ਵੀ ਇੱਧਰ ਮੈਡਮ ਦਾ ਨਾਮ ਕੀ ਹੈ? ਮੈਡਮ ਦਾ ਨਾਮ ਕੀ ਹੈ?
ਅਮਨਦੀਪ, ਅਮਨਦੀਪ ਕੌਰ।
ਟ੍ਰੈਫਿਕ
ਐਸਪੀ, ਹਾਂ।
ਨਹੀਂ, ਟ੍ਰੈਫਿਕ ਚ ਆਏ। ਦੇਖ ਸਕਦੇ ਹੋ ਮੈਡਮ ਜਿਹੜੇ ਅਮਨਦੀਪ ਜਿਹੜੇ ਮੈਡਮ ਜੀ ਅ, ਕੌਰ ਜਿਹੜੇ ਉੱਥੇ ਟ੍ਰੈਫਿਕ ਇੰਚਾਰਜ ਜਿਹੜੇ ਤੁਸੀਂ ਦੇਖ ਸਕਦੇ ਹੋ ਜਿਹੜਾ ਉਹਨਾਂ ਵੱਲੋਂ ਜਿਹੜਾ ਕਿਹਾ ਜਾ ਰਿਹਾ ਬਾਰ-ਬਾਰ।
ਵਾਲਿਆਂ ਨੇ ਐਕਟਿਵਾ, ਸਕੂਟਰ, ਮੋਟਰਸਾਈਕਲ ਲਾਏ ਹੋਏ ਆ, ਇਹਨਾਂ ਨੂੰ ਆਪਣੀਆਂ ਦੁਕਾਨਾਂ ਦੇ ਕੋਲ ਕਰੋ। ਜੇਕਰ ਨਹੀਂ ਕਰਦੇ ਤਾਂ ਫਿਰ ਬਣਦੀ ਕਾਨੂੰਨੀ ਕਾਰਵਾਈ ਹੋਊਗੀ ਤੁਹਾਡੇ ਤੇ।
ਜੇ ਸਾਡੇ ਜਾਣ ਤੋਂ ਬਾਅਦ ਵੀ ਲੱਗੂ ਤਾਂ ਨੋਟ ਕਵਾਂਗੇ, ਜੋ ਕਾਰਵਾਈ ਪਹਿਲਾਂ ਹੋਊਗੀ ਉਹੀ ਦੁਬਾਰਾ ਕਰਾਂਗੇ। ਇੰਨੀਆਂ ਲੱਗੀਆਂ ਆ ਜਿੱਥੇ ਲੱਗੀਆਂ, ਇਹ ਜ਼ੁਬਾਨ ਤੇ ਰਹੋ, ਇੱਥੇ ਜਿੱਥੇ ਲੱਗੀ ਇੱਥੇ ਰਹੋ। ਜੇ ਇਹ ਤੋਂ ਅੱਗੇ ਆ ਗਈ, ਇਹ ਨਾ ਹੋਵੇ। ਨਹੀਂ ਨਹੀਂ, ਸਾਡੇ ਕੋਲੇ ਫੋਟੋ ਵੀ ਹੈਗੀ ਤਾਂ ਵੀ ਕਾਰਵਾਈ।
ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਇੰਚਾਰਜ ਜਿਹੜੇ ਅਮਨਦੀਪ ਕੌਰ ਜਿਹੜੇ ਮੌਕੇ ਤੇ ਜਿਹੜੇ ਉਹਨਾਂ ਨੂੰ ਇੱਕ ਬ- ਅ, ਜਿਹੜਾ ਵਾਰਨਿੰਗ ਜਿਹੜੀ ਦਿੱਤੀ ਜਾ ਰਹੀ ਹੈ, ਜਿਹੜਾ ਲਕੀਰ ਦੇ ਜਿਹੜਾ ਅੰਦਰ ਜਿਹੜੀ ਤੁਹਾਡੀਆਂ ਗੱਡੀਆਂ, ਬਾਈਕ ਵਗੈਰਾ ਜੋ ਵੀ ਹੈ ਤੁਹਾਡੇ ਅੰਦਰ।
ਇਹਨਾਂ ਨੂੰ ਆਪਣੀਆਂ ਦੁਕਾਨਾਂ ਦੇ ਕੋਲ ਕਰੋ ਇਹਨਾਂ ਨੂੰ। ਇਹ ਰੋਡ ਤੇ ਨਹੀਂ ਹੋਣੇ ਚਾਹੀਦੇ, ਰੋਡ ਖਾਲੀ ਹੋਣੇ ਚਾਹੀਦੇ ਆ। ਇਹ ਰੋਡ ਜਿਹੜੇ ਖਾਲੀ ਹੋਣਗੇ ਤੇ ਫਿਰ ਅ, ਆਸਾਨੀ ਨਾਲ ਟ੍ਰੈਫਿਕ ਚੱਲੂਗੀ।
ਬਾਈਟ ਕਰੀਏ ਯਾਰ।